ਦੋਸਤੋ, ਮੈਨੂੰ ਇੱਕ ਬਹੁਤ ਪੁਰਾਣੀ ਫਿਲਮ ਦਾ ਨਾਮ ਯਾਦ ਆ ਰਿਹਾ, Rahgir। ਇੱਕ ਬੰਦਾ ਬਹੁਤ ਹੀ ਇੱਕ ਇੰਪੋਰਟੈਂਟ ਮਿਸ਼ਨ ਆਪਣੀ ਲਾਈਫ ਦਾ, ਉਹ ਇੱਕ ਐਸਾ ਘਰ ਬਣਾਉਣਾ ਚਾਹੁੰਦਾ ਸੀ। ਉਸ ਦੇ ਲਈ ਉਹ ਨਕਸ਼ਾ ਬਣਾਉਣ ਦੇ ਲਈ ਬਾਜ਼ਾਰ ਨੂੰ ਨਿਕਲਿਆ ਤੇ ਉਸ ਨੂੰ ਪਤਾ ਹੀ ਨਹੀਂ ਲੱਗਿਆ, ਅੱਗੇ ਤੋਂ ਅੱਗੇ ਤੋਂ ਅੱਗੇ ਉਹ ਇੰਨਾ ਜ਼ਿਆਦਾ ਉਲਝ ਗਿਆ ਉਸ ਨਕਸ਼ੇ 'ਚ, ਪਤਾ ਹੀ ਨਹੀਂ ਲੱਗਿਆ ਉਸ ਨੂੰ ਕਿੱਥੇ ਜਾ ਪਹੁੰਚਿਆ। ਸਾਰੀ ਜ਼ਿੰਦਗੀ ਉਸ ਦੀ ਉਹਦੇ 'ਚ ਲੱਗ ਗਈ। ਫਾਈਨਲੀ ਇੱਕ ਦਿਨ ਉਹ ਥੱਕ ਹਾਰ ਕੇ ਇੱਕ ਜਗ੍ਹਾ ਡਿੱਗਿਆ, ਤਾਂ ਜਦੋਂ ਸਵੇਰਾ ਹੋਇਆ, ਉਸਨੇ ਦੇਖਿਆ ਕਿ ਉਸਦੇ ਅੱਖਾਂ ਦੇ ਸਾਹਮਣੇ ਜਿਸ ਤਰ੍ਹਾਂ ਦਾ ਉਹ ਮਹਿਲ ਸੋਚਦਾ ਸੀ, ਐਗਜ਼ੈਕਟ ਉਸੇ ਤਰ੍ਹਾਂ ਦਾ ਬਣਿਆ ਆ। ਉਸ ਦੇ ਅੰਦਰ ਨਾ ਜਾਣੇ ਕਿੱਥੋਂ ਇੰਨੀ ਪਾਵਰ ਆ ਗਈ। ਉਹ ਉਸ ਮਹਿਲ ਦੀ ਤਰਫ, ਜਦੋਂ ਨਾ ਤੁਹਾਡੇ ਜਿਹੜੇ ਨਾ ਸੁਪਨਿਆਂ ਦੇ ਮਹਿਲ ਜਿਹੜੇ ਜੋ ਜਿਸ ਤਰ੍ਹਾਂ ਤੁਸੀਂ ਸੋਚਦੇ ਹੋ, ਉਦੋਂ ਉਹ ਬਣਦੇ ਆ, ਤਾਂ ਤੁਸੀਂ ਜਿਹੜਾ ਤੁਹਾਡੇ ਅੰਦਰ ਇੱਕ ਅਲੱਗ ਪਾਵਰ ਆਉਂਦੀ ਆ। ਉਹ ਪੌੜੀਆਂ ਜਿਸ ਵੇਲੇ ਚੜ੍ਹਿਆ ਤੇ ਇੱਕਦਮ ਮਹਿਲ ਦੇ ਦਰਵਾਜ਼ੇ ਤੇ ਪਹੁੰਚਿਆ। ਉੱਥੇ ਉਸਨੇ ਕੀ ਦੇਖਿਆ, ਬੜਾ ਹੈਰਾਨ ਹੋਇਆ ਕਿ ਉਸ ਹੀ ਦੀ ਜਵਾਨੀ ਦਾ ਉੱਥੇ ਇੱਕ ਪੁਤਲਾ ਲੱਗਿਆ, ਜਿਸ ਤਰ੍ਹਾਂ ਇਸ ਤਰ੍ਹਾਂ ਹੁਣੇ ਹੀ ਉਹ ਚੱਲ ਪਏਗਾ। ਉਹ ਬੜਾ ਹੈਰਾਨ ਹੋਇਆ ਤੇ ਜਦੋਂ ਉਸ ਪੁਤਲੇ ਦੀ ਤਰਫ ਵਧਿਆ ਤੇ ਉਸਨੇ ਦੇਖਿਆ ਕਿ ਅਚਾਨਕ ਪੁਤਲਾ ਜਿਹੜਾ ਤੁਰ ਪਿਆ ਤੇ ਉਹ ਬਹੁਤ ਹੈਰਾਨ ਹੋਇਆ, ਇਹ ਕੀ? ਤੇ ਉਹ ਅਸਲ 'ਚ ਇੱਕ ਸੱਚਾ ਸਹੀ ਬੰਦਾ ਸੀਗਾ ਤੇ ਉਸ ਬੰਦੇ ਨੇ ਇਹਨਾਂ ਨੂੰ ਪੁੱਛਿਆ, ਭਿਖਾਰੀ ਨੂੰ, ਕਿ ਭਾਈ, ਕੌਣ ਹੈ ਤੂੰ? ਉਹ ਕਹਿੰਦਾ, ਮੈਨੂੰ ਇਹ ਨਹੀਂ ਸਮਝ ਲੱਗਦਾ ਕਿ ਤੂੰ ਮੇਰੇ ਵਰਗਾ ਕਿਉਂ ਲੱਗਦਾ। ਮੈਂ ਜਵਾਨੀ ਦੇ ਵਿੱਚ ਬਿਲਕੁਲ ਤੇਰੇ ਵਰਗਾ ਲੱਗਦਾ ਸੀ। ਤੇ ਮੈਂ ਐਸੀ ਜਗ੍ਹਾ ਤੇ, ਉਹਨੂੰ ਯਾਦ ਆਇਆ ਕਿ ਇਹੋ ਜਿਹੀ ਜਗ੍ਹਾ ਤੋਂ ਕਿਤੇ ਗਿਆ ਸੀ, ਆਹੀ ਜਗ੍ਹਾ। ਇੰਨੇ ਨੂੰ ਕੀ ਹੋਇਆ, ਉਸ ਦੀ ਪਤਨੀ ਆਈ, ਉਸ ਨੇ ਉਸ ਨੂੰ ਪਛਾਣ ਲਿਆ। ਅਸਲ ਦੇ ਵਿੱਚ ਉਹ ਆਪਣੇ ਹੀ ਘਰ ਆਇਆ ਸੀ, ਉਹ ਉਸੀ ਦਾ ਹੀ ਮੁੰਡਾ ਉਸ ਦੇ ਸਾਹਮਣੇ ਖੜ੍ਹਾ ਸੀ। ਦੋਸਤੋ, ਉਹ ਜ਼ਿੰਦਗੀ ਭਰ ਭਟਕਦਾ ਰਿਹਾ। ਕੀ ਹੋਇਆ ਉਸ ਦੀ ਜ਼ਿੰਦਗੀ 'ਚ? ਅਸਲ ਦੇ ਵਿੱਚ ਜਦੋਂ ਅਸੀਂ ਨਿਕਲਦੇ ਨਾ ਘਰੋਂ, ਅਸੀਂ ਬਹੁਤ ਉਲਝਣਾਂ 'ਚ ਉਲਝਦੇ ਜਾਂਦੇ ਹਾਂ, ਉਲਝਦੇ ਜਾਂਦੇ ਹਾਂ। ਸਾਡੀ ਜ਼ਿੰਦਗੀ 'ਚ ਅਸੀਂ ਆਪਣਾ ਲਕਸ਼ ਭੁੱਲ ਜਾਂਦੇ ਹਾਂ। ਉਹ ਜਿਹੜਾ ਲਕਸ਼ ਭੁੱਲ ਜਾਂਦੇ ਹਾਂ ਤੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਬੰਦਾ ਭਟਕ ਗਿਆ। ਅਸਲ ਦੇ ਵਿੱਚ ਕਈ ਵਾਰ ਉਹ ਜਿਹੜਾ ਬੰਦਾ ਸੀ, ਘਰ ਗੱਲਾਂ ਕਰਦਾ ਹੁੰਦਾ ਸੀ, ਮੈਂ ਇੱਦਾਂ ਦਾ ਮਹਿਲ ਬਣਾਉਣਾ, ਇਸ ਤਰ੍ਹਾਂ ਦਾ ਬਣਾਉਣਾ, ਉਹ ਉਸ ਦਾ ਲੜਕਾ ਸੁਣਦਾ ਸੀ। ਉਹ ਕਿਤੇ ਵੀ ਨਹੀਂ ਗਿਆ, ਉਸੀ ਜਗ੍ਹਾ 'ਚ ਰਹਿੰਦੇ ਹੋਏ, ਉਸੀ ਮਿੱਟੀ ਦੇ ਵਿੱਚੋਂ ਪੈਦਾ ਹੋ ਕੇ ਉੱਥੇ ਹੀ ਉਸ ਬੰਦੇ ਨੇ ਕੁਛ ਐਸਾ ਇੰਨਾ ਬਣਿਆ ਉਹ ਕਿ ਉਸਨੇ ਉਹ ਮਹਿਲ ਖੜ੍ਹਾ ਕਰ ਦਿੱਤਾ। ਮਗਰ ਉਹ ਬਾਪ ਦੁਨੀਆ ਭਰ ਭਟਕਿਆ। ਭਟਕਣ ਤੋਂ ਬਾਅਦ ਜਿਸ ਵਕਤ ਆਇਆ, ਉਹ ਮਹਿਲ ਉੱਥੇ ਬਣਿਆ ਹੋਇਆ ਸੀ। ਸੋ ਦੋਸਤੋ, ਇਹ ਰਾਹਗੀਰ ਹੈ ਜਿਹੜਾ, ਕਿਹੜੀਆਂ ਸ਼ਕਤੀਆਂ ਸਾਨੂੰ ਭਟਕਾ ਦਿੰਦੀਆਂ, ਉਹਨਾਂ ਦੇ ਲਈ ਥੋੜ੍ਹਾ ਜਿਹਾ ਕੇਅਰਫੁਲ ਰਹਿਣਾ ਪੈਣਾ। ਧੰਨਵਾਦ।